ਹਾਂਜੀ ਦੋਸਤੋ, ਜਿਨ੍ਹਾਂ ਵਿਅਕਤੀਆਂ ਦਾ ਲੀਵਰ ਫੈਟੀ ਹੈ, ਪਾਚਨ ਦੀ ਸਮੱਸਿਆ ਹੈ ਜਾਂ ਫਿਰ ਅਨੀਮੀਆ ਦੀ ਪ੍ਰੋਬਲਮ ਹੈ, ਉਹਨਾਂ ਲਈ ਲੈ ਕੇ ਆਇਆ ਮੈਂ ਮੁਰੱਬਾ ਬਿੱਲ ਦਾ। ਇਸ ਨੂੰ ਤੁਸੀਂ ਸੁਬਾਹ ਲਵੋ ਅਤੇ ਇਹ ਜਿਹੜਾ ਮੁਰੱਬਾ ਹੈ, ਇਹ ਮਾਰਕੀਟ ਦੇ ਵਿੱਚ ਤੁਹਾਨੂੰ ਢਾਈ ਸੌ ਰੁਪਏ ਕਿਲੋ ਮਿਲ ਜਾਂਦਾ ਹੈ ਅਤੇ ਤੁਸੀਂ ਉਸ ਦੇ ਵਿੱਚੋਂ ਅੱਧਾ ਕਿਲੋ ਮੁਰੱਬਾ ਲੈ ਕੇ ਆਓ, ਉਸ ਨੂੰ ਤੁਸੀਂ ਦਸ ਵੱਖ-ਵੱਖ ਭਾਗਾਂ ਦੇ ਵਿੱਚ ਵੰਡ ਲਓ ਅਤੇ ਸਵੇਰੇ ਤੁਸੀਂ ਉਸ ਨੂੰ ਲਵੋ। ਇਹ ਜਿਹੜਾ ਮੁਰੱਬਾ ਹੁੰਦਾ ਹੈ, ਇਹ ਤਸੀਰ ਦੇ ਵਿੱਚ ਬਿਲਕੁਲ ਠੰਡਾ ਹੁੰਦਾ ਹੈ ਅਤੇ ਇਸ ਨਾਲ ਜਿਹੜੀਆਂ ਮੈਂ ਸਮੱਸਿਆਵਾਂ ਤੁਹਾਨੂੰ ਗਿਣਾਈਆਂ ਹਨ, ਉਹ ਬਿਲਕੁਲ ਠੀਕ ਹੋ ਜਾਂਦੀਆਂ ਹਨ ਅਤੇ ਡਾਕਟਰਾਂ ਦੇ ਗੇੜਿਆਂ ਤੋਂ ਵਿਅਕਤੀ ਬਚ ਜਾਂਦਾ ਹੈ। ਨਹੀਂ ਤਾਂ ਤੁਸੀਂ ਦੇਖਿਆ ਹੀ ਹੈ ਕਿ ਇੱਕ ਡਾਕਟਰ ਘੱਟੋ ਘੱਟ ਪੰਜ ਸੌ ਰੁਪਈਆ ਫੀਸ ਲੈ ਲੈਂਦਾ ਹੈ ਅਤੇ ਢਾਈ ਸੌ ਦੇ ਵਿੱਚ ਤੁਸੀਂ ਇੱਕ ਕਿੱਲੋ ਲਿਆਓ। ਪਹਿਲਾਂ ਤੁਸੀਂ ਅੱਧਾ ਕਿੱਲੋ ਖਾ ਕੇ ਦੇਖੋ ਅਤੇ ਫਿਰ ਤੁਸੀਂ ਉਸ ਤੋਂ ਬਾਅਦ ਅੱਧਾ ਕਿੱਲੋ ਹੋਰ ਖਾ ਕੇ ਦੇਖੋ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਇਹ ਦੂਰ ਹੋ ਜਾਣਗੀਆਂ। ਜਿਨ੍ਹਾਂ ਨੂੰ ਵੀ ਅਪਚ ਦੀ ਸਮੱਸਿਆ, ਲੀਵਰ ਫੈਟੀ ਜਾਂ ਫਿਰ ਅਨੀਮੀਆ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਉਹ ਬੜੇ ਆਸਾਨੀ ਦੇ ਨਾਲ ਇਹ ਇਲਾਜ ਕਰ ਸਕਣ। ਧੰਨਵਾਦ।